ਕਿ ਬਾਬਾ ਹਰਨਾਮ ਸਿੰਘ ਧੂੰਮਾਂ ਤੇ ਸੁਖਬੀਰ ਸਿੰਘ ਬਾਦਲ ਵਿਚਾਲੇ ਅੰਮ੍ਰਿਤਸਰ ਦੇ ਦਿਹਾਤੀ ਖੇਤਰ ਦੇ ਵਿੱਚ ਗੁਪਤ ਥਾਂ ਤੇ ਗੁਪਤ ਮੀਟਿੰਗ ਹੋ ਲਈ। ਸੋ ਇਹ congress ਦੀ ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਵੀ ਨਵਜੋਤ ਸਿੱਧੂ ਨੂੰ ਥਾਂ ਨਹੀਂ ਮਿਲੀ, ਪਰ ਲੁਧਿਆਣਾ ਦੇ ਵੋਟਰ ਕਿਸ ਉਮੀਦਵਾਰ ਨੂੰ ਥਾਂ ਦਿੰਦੇ ਨੇ, ਇਹ ਦੇਖਣ ਵਾਲੀ ਗੱਲ ਹੈ। ਤੇ ਜੇ ਨਹੀਂ ਹੋਇਆ ਸਵਾਗਤ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਸਵਾਗਤ ਨਹੀਂ ਹੋਇਆ। ਜਿਹੋ ਜਿਹਾ ਸਵਾਗਤ ਜਥੇਬੰਦੀਆਂ ਨੂੰ ਕਰਨਾ ਚਾਹੀਦਾ ਸੀ, ਉਹ ਸਵਾਗਤ ਹੀ ਸਵਾਗਤ ਕਰਨ ਵੀ ਜਥੇਬੰਦੀਆਂ ਨਹੀਂ ਪਹੁੰਚੀਆਂ। ਮੈਂ ਗੱਲ ਕਰ ਰਿਹਾ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ। ਜਨਗਣਨਾ ਦੀ ਵਾਰੀ ਆਈ ਗਈ, ਮਰਦਮਸ਼ੁਮਾਰੀ ਦੀ ਵਾਰੀ ਆਈ ਗਈ। ਦੇਸ਼ 'ਚ ਇੱਕ ਮਾਰਚ ਵੀਹ ਸੌ ਸਤਾਈ ਤੋਂ ਪਹਿਲੀ ਵਾਰ ਕਹਿੰਦੇ ਜਾਤੀ ਜਨਗਣਨਾ ਸ਼ੁਰੂ ਹੋ ਗਈ। ਹੁਣ ਕਹਿੰਦੇ ਟਰੰਪ ਨੇ ਫੈਸਲਾ ਕਰ ਲਿਆ ਕਿ ਬਾਰਾਂ ਮੁਲਕਾਂ ਤੇ ਪੱਕੀ ਪਾਬੰਦੀ ਲਾ ਦੋ ਅਮਰੀਕਾ 'ਚ ਵੜਨ ਨਹੀਂ ਦੇਣਗੇ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਛੇ ਜੂਨ ਉੱਨੀ ਸੌ ਚੁਰਾਸੀ ਦੇ ਉਸ ਸਾਕਾ ਨੀਲਾ ਤਾਰਾ ਨੂੰ ਵਾਪਰਿਆਂ ਇਕਤਾਲੀ ਵਰ੍ਹੇ ਹੋ ਜਾਣੇ ਆ ਤੇ ਛੇ ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਰੱਖੇ ਗਏ ਅਖੰਡ ਪਾਠ ਸਾਹਿਬ ਦੇ ਪਾਠਾਂ ਦੇ ਭੋਗ ਪਾਏ ਜਾਣਗੇ, ਉਪਰੰਤ ਦੀਵਾਨ ਸਜਣੇ ਨੇ ਤੇ ਉਸ ਤੋਂ ਬਾਅਦ ਕੌਮ ਦੇ ਨਾਮ ਸੰਦੇਸ਼ ਜਾਰੀ ਹੋਣਾ। ਤੇ ਉਸ ਚੁਰਾਸੀ ਦੇ ਫੌਜੀ ਹਮਲੇ ਦੇ ਦਰਮਿਆਨ ਜਿਨ੍ਹਾਂ ਦੀਆਂ ਸ਼ਹਾਦਤਾਂ ਹੋਈਆਂ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਜਾਣਾ। ਪਰ ਇਹ ਸਨਮਾਨਿਤ ਕਰਨ ਦੀ ਰਸਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਥਾਪੇ ਗਏ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨਹੀਂ ਨਿਭਾਉਣਗੇ। ਇਹ ਲਗਭਗ ਅੰਦਰ ਖਾਤੇ ਤੈਅ ਹੋ ਗਿਆ। ਲੰਮੇ ਸਮੇਂ ਤੋਂ, ਜਿਸ ਦਿਨ ਤੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਜਥੇਦਾਰੀ ਮਿਲੀ ਹੈ, ਤਦ ਤੋਂ ਇਹ ਵਿਰੋਧਤਾ ਤੁਰੀ ਆ ਰਹੀ ਸੀ ਕੁਝ ਸਿੱਖ ਸੰਗਠਨਾਂ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ, ਦਮਦਮੀ ਟਕਸਾਲ ਵੱਲੋਂ, ਸੰਤ ਸਮਾਜ ਵੱਲੋਂ ਜਾਂ ਕੁਝ ਨਿਹੰਗ ਜਥੇਬੰਦੀਆਂ, ਨਿਹੰਗ ਸੰਗਠਨਾਂ ਵੱਲੋਂ ਕਿ ਜੀ ਉਹਨਾਂ ਨੂੰ ਅਸੀਂ ਜਥੇਦਾਰੀ ਨਹੀਂ ਸੰਭਾਲਣ ਦੇਣੀ। ਫਿਰ ਮੂੰਹ ਨੇਰੇ 'ਚ ਦਸਤਾਰਬੰਦੀ ਹੋ ਗਈ, ਉਹਦੇ ਉੱਤੇ ਵੀ ਵਿਵਾਦ ਚੱਲਿਆ ਤੇ ਫਿਰ ਹੁਣ ਇਸ ਦਿਨ ਨੂੰ ਲੈ ਕੇ ਵੀ ਆ ਗਿਆ ਕਿ ਜੀ ਉਹਨਾਂ ਨੂੰ ਪਰੇ ਕਰੋ, ਕਿਉਂਕਿ ਉਹ ਤਾਂ ਪਹਿਲਾਂ ਮੰਗ ਇਹ ਕਰ ਰਹੇ ਨੇ ਧੂੰਮਾਂ ਹੋਰੀਂ ਤਾਂ ਕਿ ਜੀ ਪੁਰਾਣੇ ਜਥੇਦਾਰਾਂ ਨੂੰ ਬਹਾਲ ਕਰੋ। ਪਰ ਇੱਧਰ ਕਹਿੰਦੇ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਪਿੱਛੇ ਹਟਣ ਲਈ ਤਿਆਰ ਨਹੀਂ ਸੀ, ਉਧਰ ਬਾਬਾ ਹਰਨਾਮ ਸਿੰਘ ਧੂੰਮਾਂ ਵੀ ਆਪਣੇ ਸਟੈਂਡ ਤੇ ਅੜੇ ਸੀ ਤੇ ਧਾਮੀ ਵਿਚਲਾ ਰਾਹ ਲੱਭ ਰਹੇ ਸੀ ਤੇ ਧਾਮੀ ਹੋਰਾਂ ਦਾ ਪਲੜਾ ਧੂੰਮਾਂ ਦੇ ਪਾਸੇ ਝੁਕ ਵੀ ਰਿਹਾ ਸੀ।
ਹੁਣ ਅਖਬਾਰ ਦੀ ਖਬਰ ਪਹਿਲੇ ਪੰਨੇ ਤੇ ਛਾਪੀ ਆ ਅਜੀਤ ਅਖਬਾਰ ਨੇ। ਉਹਨਾਂ ਦੀ ਖਬਰ ਤਾਂ ਇਹ ਕਹਿੰਦੀ ਆ ਕਿ ਬਾਬਾ ਹਰਨਾਮ ਸਿੰਘ ਧੂੰਮਾਂ ਤੇ ਸੁਖਬੀਰ ਸਿੰਘ ਬਾਦਲ ਵਿਚਾਲੇ ਅੰਮ੍ਰਿਤਸਰ ਦੇ ਦਿਹਾਤੀ ਖੇਤਰ ਦੇ ਵਿੱਚ ਗੁਪਤ ਥਾਂ ਤੇ ਗੁਪਤ ਮੀਟਿੰਗ ਹੋ ਲਈ, ਤੇ ਉਸ ਗੁਪਤ ਮੀਟਿੰਗ ਦੇ ਹਵਾਲੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਕਹਿੰਦੇ ਇਹ ਤੈਅ ਹੋ ਗਿਆ ਕਿ ਬਈ ਮਸਲਾ ਹੱਲ ਆ। ਜੇ ਮਸਲਾ ਹੱਲ ਆ ਤਾਂ ਮਸਲਾ ਕੀ ਹੱਲ ਹੈ? ਮਸਲੇ ਹੱਲ ਬਾਰੇ ਪਹਿਲਾ ਮਸਲਾ ਤਾਂ ਛੇ ਜੂਨ ਦਾ, ਫਿਰ ਮਸਲਾ ਜਥੇਦਾਰਾਂ ਦਾ। ਕਹਿੰਦੇ ਛੇ ਜੂਨ ਵਾਲਾ ਮਸਲਾ ਤਾਂ ਇਸ ਗੱਲੋਂ ਹੱਲ ਕੱਢ ਲਿਆ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦ੍ਰਿਸ਼ ਤੋਂ ਪਰੇ ਹੋ ਜਾਣਗੇ, ਦੋ ਕਦਮ ਪਿੱਛੇ ਹਟ ਜਾਣਗੇ, ਉਸ ਦਿਨ ਦੇ ਸਮਾਗਮਾਂ ਤੋਂ ਕਿਨਾਰੇ ਹੋ ਕੇ ਖਲੋਣਗੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਜਾਂ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਜਾਂ ਕਿਸੇ ਹੋਰ ਨੁਮਾਇੰਦੇ ਨੂੰ ਉਸ ਦਿਨ ਸੇਵਾ ਦਾ ਮੌਕਾ ਮਿਲਣਾ। ਇਹ ਵੀ ਅਜੇ ਗੁਪਤ ਹੈ, ਪਰ ਇਹ ਗੱਲ ਬਾਹਰ ਜ਼ਰੂਰ ਆ ਰਹੀ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀ ਉਸ ਦਿਨ ਸੇਵਾ ਨਹੀਂ ਨਿਭਾਉਣਗੇ। ਜੇ ਪਰਿਵਾਰ ਹੀ ਇਸ ਗੱਲ ਲਈ ਤਿਆਰ ਨਹੀਂ ਕਿ ਅਸੀਂ ਉਹਨਾਂ ਤੋਂ ਸਨਮਾਨ ਲੈਣੇ ਆ, ਫਿਰ ਉਹ ਕਿਵੇਂ ਕਹਿੰਦੇ? ਇਹਦਾ ਮਤਲਬ ਕਿ ਉਹ ਹੁਣ ਸੰਦੇਸ਼ ਵੀ ਨਹੀਂ ਪੜ੍ਹਨਗੇ। ਇਸ ਨੂੰ ਲੈ ਕੇ ਧਿਰਾਂ ਚੁੱਪ ਨੇ। ਕੌਮ ਦੇ ਨਾਮ ਸੰਦੇਸ਼ ਜਾਰੀ ਕਰਨਗੇ ਗਿਆਨੀ ਕੁਲਦੀਪ ਸਿੰਘ ਗੜਗੱਜ ਜਾਂ ਨਹੀਂ, ਇਹਨੂੰ ਲੈ ਕੇ ਦੋਏ ਤਿੰਨੇ ਧਿਰਾਂ, ਇੱਕ ਧਿਰ ਉਹ ਹੈ ਜਿਹੜੀ ਗੜਗੱਜ ਹੋਰਾਂ ਵਾਲੇ ਪਾਸੇ, ਇੱਕ ਧਿਰ ਉਹ ਹੈ ਜਿਹੜੀ ਬਾਬਾ ਧੂੰਮਾਂ ਵਾਲੇ ਪਾਸੇ, ਇੱਕ ਧਿਰ ਉਹ ਹੈ ਜਿਹੜੀ ਦੋਵਾਂ ਦੇ ਤਾਲਮੇਲ ਕਰਾਉਣ ਦੀ, ਸਮਝੌਤਾ ਕਰਾਉਣ ਦੀ, ਉਹਦੇ ਵਿੱਚ ਧਾਮੀ ਹੋਰਾਂ ਦਾ ਜ਼ਿਕਰ ਹੈ ਤੇ ਵਿੱਚ ਆ ਬੈਠਕ ਵੀ ਆ ਗਈ ਹੁਣ। ਸੋ ਕਹਿੰਦੇ ਜੀ ਉਹਦੇ ਬਾਰੇ ਸਾਰੀਆਂ ਧਿਰਾਂ ਜੇ ਚੁੱਪ ਨੇ, ਪਰ ਇਹ ਤੈਅ ਹੋ ਗਿਆ ਕਿ ਸਨਮਾਨ ਦੀ ਰਸਮ ਗਿਆਨੀ ਕੁਲਦੀਪ ਸਿੰਘ ਗੜਗੱਜ ਨਹੀਂ ਨਿਭਾਉਣਗੇ। ਇਹਦਾ ਮਤਲਬ ਹੋ ਸਕਦਾ ਉਸ ਸਮੁੱਚੇ ਸਮਾਗਮ ਤੋਂ ਜਾਂ ਸਵੇਰੇ ਤੜਕਸਾਰ ਆ ਕੇ ਮੱਥਾ ਟੇਕ ਲੈਣ, ਅਰਦਾਸ ਕਰਨ, ਜੋ ਵੀ ਹੈ। ਕੁੱਲ ਮਿਲਾ ਕੇ ਇਹ ਸੰਭਾਵਨਾ ਬਣ ਗਈ ਹੈ ਕਿ ਛੇ ਜੂਨ ਨੂੰ ਕੋਈ ਸਿੱਧਾ ਸੰਸਥਾਵਾਂ ਦਾ, ਵਿਅਕਤੀਆਂ ਦਾ, ਸ਼ਖਸੀਅਤਾਂ ਦਾ ਟਕਰਾਅ ਨਹੀਂ ਹੋਏਗਾ। ਹਾਂ, ਉੱਕਾ ਦੁੱਕਾ ਪਹਿਲਾਂ ਵੀ ਉੱਥੇ ਨਾਅਰੇਬਾਜ਼ੀ, ਕੁਝ ਸਵਾਲ ਜਵਾਬ, ਕੁਝ ਟਕਰਾਅ ਉਸ ਪੱਧਰ ਦਾ ਹੁੰਦਾ ਵੀ ਰਿਹਾ, ਪਰ ਅਜਿਹਾ ਟਕਰਾਅ ਜਿਹਦੀ ਸੰਭਾਵਨਾ ਬਣ ਗਈ ਸੀ, ਜਿਹੜਾ ਰੋਕਿਆ ਨਹੀਂ ਰੁਕ ਰਿਹਾ ਸੀ, ਉਹਦੇ ਵਿੱਚ ਕਹਿੰਦੇ ਧਾਮੀ ਹੋਰਾਂ ਨੇ ਕਮਾਲ ਕਰਤੀ। ਕੀ ਧਾਮੀ ਹੋਰਾਂ ਨੇ ਸੁਖਬੀਰ ਦੀ ਪੁਗਾਈ ਹੈ ਜਾਂ ਆਪਣੀ ਪੁਗਾਈ ਹੈ, ਇਹ ਤਾਂ ਹੁਣ ਛੇ ਜੂਨ ਨੂੰ ਹੀ ਪਤਾ ਲੱਗੇਗਾ। ਪਰ ਪੁੱਗ ਕਹਿੰਦੇ ਧੂੰਮਾਂ ਦੀ ਵੀ ਗਈ ਹੈ ਤੇ ਪੁੱਗ ਧਾਮੀ ਦੀ ਵੀ ਗਈ ਹੈ। ਔਰ ਇਹ ਸਭ ਦੇ ਵਿੱਚੋਂ ਇਹ ਵੀ ਗੱਲ ਤੈਅ ਹੋ ਗਈ ਹੈ ਕਿ ਜੇ ਆ ਸੁਖਬੀਰ ਬਾਦਲ ਵਾਲੀ ਬੈਠਕ ਵਾਲੀ ਖਬਰ, ਜਿਸ ਨੂੰ akalidal ਹਾਮੀ ਨਹੀਂ ਭਰ ਰਿਹਾ ਜੇ, ਜੇਕਰ ਇਹ ਬਾਬਾ ਹਰਨਾਮ ਸਿੰਘ ਧੂੰਮਾਂ ਨਾਲ ਸੁਖਬੀਰ ਬਾਦਲ ਵਾਲੀ ਬੈਠਕ, ਜਿਹਦੀ ਅਜੇ ਦਮਦਮੀ ਟਕਸਾਲ ਹਾਮੀ ਨਹੀਂ ਭਰ ਰਹੀ, ਜੇ ਹੋਈ ਹੈ ਤੇ ਇਹਦੇ ਵਿੱਚੋਂ ਦੋਵਾਂ ਧਿਰਾਂ ਦੀ ਤਸੱਲੀ ਹੋਈ ਹੈ, ਤਾਂ ਇਹਦਾ ਮਤਲਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਜਥੇਦਾਰੀ ਵੀ ਗਈ। ਪਰ ਜਥੇਦਾਰੀ ਤੋਂ ਲਾਂਭੇ ਹੋਣ ਤੋਂ ਪਹਿਲਾਂ ਕੀ ਪੰਜ ਮੈਂਬਰੀ ਕਮੇਟੀ ਬਾਰੇ, ਕੀ ਫਕਰੇ ਕੌਮ ਬਾਰੇ ਕੋਈ ਵੱਡਾ ਕੰਮ ਕਰਾ ਲਿਆ ਜਾਵੇਗਾ? ਕਹਿਣ ਵਾਲੇ ਤਾਂ ਕਹਿਣਗੇ ਵੀ ਇਹੀ ਕੰਮ ਕਰਨ ਲਈ ਲਿਆਂਦਾ ਸੀ, ਉਹੀ ਕੰਮ ਕਰਨ ਲਈ ਤਿਆਰ ਨਹੀਂ ਹੋਏ, ਕਿਉਂਕਿ ਉਹਨਾਂ ਨੂੰ ਦਿਖਦਾ ਸੀ ਕਿ ਜਦੋਂ ਉਹ ਅਹੁਦਾ ਛੱਡ ਕੇ ਮੈਂ ਪਰੇ ਹੋਣਾ ਫਿਰ ਮੇਰੀ ਵਿਰੋਧਤਾ ਕਿੰਨੀ ਹੋਣੀ, ਅਜੇ ਤੱਕ ਬਿਨਾਂ ਕੁਝ ਕੀਤੇ ਹੀ ਵਿਰੋਧਤਾ ਇੰਨੀ ਆ, ਇਸ ਲਈ ਕਹਿੰਦੇ ਉਹ ਇਸ ਗੱਲ ਨੂੰ ਛੂਹਣਾ ਨਹੀਂ ਚਾਹੁੰਦੇ ਸੀ। ਤੇ ਜੇ ਛੂਹਣਾ ਨਹੀਂ ਚਾਹੁੰਦੇ ਸੀ, ਕਹਿੰਦੇ ਉੱਧਰੋਂ ਸੁਖਬੀਰ ਬਾਦਲ ਵਾਲੀ ਧਿਰ ਵੱਲੋਂ ਫਿਰ ਸਖਤੀ ਕੀਤੀ ਜਾ ਰਹੀ। ਚਰਚਾਵਾਂ ਨੇ ਕਿ ਉਹ ਸਖਤੀ ਕਹਿੰਦੇ ਕੋਈ ਗੱਲ ਨਹੀਂ, ਜੇ ਉੱਧਰੋਂ ਵਿਰੋਧ ਤੋਂ ਬਚਣਾ ਤਾਂ ਵਿਰੋਧ ਇੱਧਰੋਂ ਵੀ ਹੋਊਗਾ। ਫਿਰ ਫਿਰ ਇੱਧਰ ਵਾਲੇ ਵਿਰੋਧੀ ਕਹਿੰਦੇ ਹੁਣ ਇਸ ਦਬਾਅ ਦੇ ਵਿੱਚ ਹੋ ਸਕਦਾ ਕਿ ਲਾਂਭੇ ਤਾਂ ਕੀਤਾ ਜਾਊਗਾ, ਪਰ ਲਾਂਭੇ ਕਰਨ ਤੋਂ ਪਹਿਲਾਂ ਦੋ ਕੰਮ ਕਰਾ ਲਈਏ ਕਿ ਇੱਕ ਤਾਂ ਰੋਕ ਲਵਾਓ ਪੰਜ ਮੈਂਬਰੀ ਕਮੇਟੀ ਤੇ, ਉਹਨਾਂ ਤੋਂ ਸਾਰੀ ਮੈਂਬਰਸ਼ਿਪ ਇਕੱਠੀ ਕਰਾ ਕੇ ਅਕਾਲ ਤਖਤ ਸਾਹਿਬ ਤੇ ਮੰਗਾਓ। ਦੂਜਾ ਕਹਿੰਦੇ ਕਿ ਫਕਰੇ ਕੌਮ ਵਾਪਸ ਕਰਾਓ। ਸੋ ਹੁਣ ਇਹ ਦੋ ਕੰਮ ਹੋ ਜਾਣਗੇ ਜਾਂ ਨਹੀਂ, ਤਾਂ ਹੀ ਮੈਂ ਕਹਿ ਸਕਿਆ ਇੱਕ ਮਸਲਾ ਛੇ ਜੂਨ ਵਾਲਾ, ਇੱਕ ਛੇ ਜੂਨ ਤੋਂ ਬਾਅਦ ਵਾਲਾ, ਉਹਦੇ ਵਿਚਾਲੇ ਨੌ ਤਰੀਕ ਦੀ ਅੰਤਰਿਮ ਕਮੇਟੀ ਦੀ ਬੈਠਕ ਵੀ ਹੈ। ਸੋ ਇਸ ਲਈ ਫਿਲਹਾਲ ਸੁਖਾਵੀਂ ਖਬਰ ਇਹ ਹੈ ਕਿ ਛੇ ਜੂਨ ਨੂੰ ਹੋਣ ਵਾਲਾ ਟਕਰਾਅ ਟਲ ਗਿਆ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਛੇ ਜੂਨ ਵਾਲੇ ਸਮਾਗਮ ਵਾਲੇ ਦ੍ਰਿਸ਼ ਤੋਂ ਕਿਨਾਰੇ ਖੜੇ ਨਜ਼ਰ ਆ ਸਕਦੇ ਨੇ। ਲਓ ਜੀ, ਲੁਧਿਆਣਾ ਜਿਮਨੀ ਚੋਣ ਦਾ ਅਖਾੜਾ ਭਖਿਆ ਹੋਇਆ ਤੇ ਲੁਧਿਆਣਾ ਜਿਮਨੀ ਚੋਣ ਦੇ ਭਖੇ ਅਖਾੜੇ ਦੇ ਵਿੱਚ ਰਾਹੁਲ ਗਾਂਧੀ ਚੰਡੀਗੜ੍ਹ ਹੋ ਕੇ ਪੰਚਕੂਲੇ ਦੇ ਵਿੱਚ ਹੈ ਨਾ ਬਕਾਇਦਾ ਤੌਰ ਤੇ ਹਰਿਆਣਾ ਦੀ ਕਾਂਗਰਸੀਆਂ ਨਾਲ ਕਾਫੀ ਬੈਠਕਾਂ ਬੁਠਕਾਂ ਕਰਕੇ ਗਏ ਨੇ। ਕਹਿੰਦੇ ਉਹਨਾਂ ਨੂੰ ਖਾਸੇ ਪਾਠ ਪੂਠ ਪੜ੍ਹਾਤੇ ਵੀ ਕਿ ਅੰਦਰ ਧੜੇਬਾਜ਼ੀ ਨਹੀਂ ਬਰਦਾਸ਼ਤ ਕਰਾਂਗੇ, ਇਹ ਨਹੀਂ ਕਰਾਂਗੇ, ਉਹ ਨਹੀਂ ਕਰਾਂਗੇ। ਪਰ ਇੱਧਰ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ ਕਹਿੰਦੇ ਹੁਣ ਫਿਕਰ ਪੈ ਰਿਹਾ ਕਿ ਇੱਥੇ ਵਾਲੀ ਧੜੇਬੰਦੀ ਮੈਨੂੰ ਲੈ ਨਾ ਬੈਠੇ। ਹੁਣ ਅਗਲੇ ਕਹਿੰਦੇ ਕੋਈ rajawarring ਘਰੇ ਵੀ ਆਇਆ ਸੀ, ਫਿਰ ਇੱਕ ਦਿਨ ਬੈਠਕ ਕਰਕੇ ਵੀ ਬੁਲਾਇਆ ਸੀ, ਪਰ ਕਹਿੰਦੇ ਭਾਰਤ ਭੂਸ਼ਣ ਆਸ਼ੂ ਨਹੀਂ ਆਏ, ਪਰ ਚਲੋ ਕਾਗਜ਼ ਭਰਾਉਣ ਬਘੇਲ ਦੇ ਕਹੇ ਤੇ rajawarring ਚਲੇ ਗਏ। ਪਰ ਹੁਣ ਇਹ ਟਕਰਾਅ ਆਪਸੀ ਅੰਦਰ ਖਾਤੇ ਵਾਲਾ ਕਹਿੰਦੇ ਕਾਂਗਰਸ ਲਈ ਭਾਰੂ ਪੈ ਸਕਦਾ। ਇਹ ਸਾਰੇ ਧੜੇਬੰਦੀ ਦੇ ਦਰਮਿਆਨ ਚਾਲੀ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕਰਤੀ ਜੀ ਕਾਂਗਰਸ ਨੇ। ਉਹ 'ਚ ਵੱਡੇ ਵੱਡੇ ਨਾਮ ਨੇ। ਅਮੇਠੀ ਤੋਂ ਸਮ੍ਰਿਤੀ ਇਰਾਨੀ ਨੂੰ ਹਰਾਉਣ ਵਾਲੇ ਹੈਂ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਉਸ ਵਿਅਕਤੀ ਦਾ ਨਾਮ ਵੀ ਹੈ, ਇਹਦੇ ਵਿੱਚ ਸਚਿਨ ਪਾਇਲਟ ਦਾ ਨਾਮ ਵੀ ਹੈ, ਹੈ ਨਾ, ਇਹਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਦਾ ਨਾਮ ਵੀ ਹੈ, ਤੇ ਇਹਦੇ ਵਿੱਚ ਪੰਜਾਬ ਦੇ ਸਾਰੇ ਕਾਂਗਰਸੀ ਕਹਿੰਦੇ ਕਾਉਂ ਦੇ ਲੀਡਰਾਂ ਦਾ ਨਾਂ ਹੈ, ਤੇ ਜੇ ਨਹੀਂ ਹੈ ਤਾਂ ਨਵਜੋਤ ਸਿੱਧੂ ਦਾ ਨਾਂ ਨਹੀਂ ਹੈ। ਵੈਸੇ ਜਦੋਂ ਸਟਾਰ ਪ੍ਰਚਾਰਕਾਂ ਦੇ ਨਾਮ ਐਲਾਨੇ ਜਾਂਦੇ ਨੇ ਤਾਂ ਦੋਨਾਂ 'ਚ ਕੁਝ ਨਾਮ ਉਹ ਵੀ ਪਾ ਲਏ ਜਾਂਦੇ ਨੇ ਜਿਨ੍ਹਾਂ ਨੇ ਪਤਾ ਆਉਣਾ ਨਹੀਂ ਹੁੰਦਾ।
ਤਾਂ ਵੀ ਉਹ ਨਾਮ ਨਾਮ ਦੇ ਹਿਸਾਬ ਨਾਲ, ਵਜਨ ਦੇ ਹਿਸਾਬ ਨਾਲ, ਰੁਤਬੇ ਦੇ ਹਿਸਾਬ ਨਾਲ, ਪਹਿਚਾਣ ਦੇ ਹਿਸਾਬ ਨਾਲ, ਮਕਬੂਲੀਅਤ ਦੇ ਹਿਸਾਬ ਨਾਲ ਐਡਜਸਟ ਕਰ ਲਏ ਜਾਂਦੇ ਨੇ। ਹੁਣ ਇਹਦੇ ਵਿੱਚ ਜਦੋਂ ਮੈਂ ਦੇਖ ਰਿਹਾ ਸੀਗਾ ਤਾਂ ਇਹਦੇ ਵਿੱਚ ਮਤਲਬ ਕਿ ਅਮੇਠੀ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ ਕਿਸ਼ੋਰੀ ਲਾਲ ਸ਼ਰਮਾ, ਉਹਨਾਂ ਦਾ ਨਾਂ ਹੈਗਾ। ਇਸੇ ਤਰ੍ਹਾਂ ਸਾਬਕਾ ਮਤਲਬ ਕਿ ਜਿਹੜੇ ਕੈਬਨਿਟ ਮੰਤਰੀ ਨੇ, ਹੈ ਨਾ, ਭਰਤ ਭੂਸ਼ਣ ਆਸ਼ੂ, ਉਹਨਾਂ ਦੇ ਪ੍ਰਚਾਰ ਦੇ ਲਈ ਕਹਿੰਦੇ ਕਿ ਹੋਰ ਦਿੱਗਜਾਂ ਦੇ ਨਾਮ ਸ਼ਾਮਲ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਭੂਪੇਸ਼ ਬਘੇਲ ਦਾ ਆਪਣਾ ਨਾਮ ਹੈਗਾ, ਜਿਹੜੇ ਪੰਜਾਬ ਦੇ ਇੰਚਾਰਜ ਵੀ ਨੇ। congress ਦੇ ਪ੍ਰਧਾਨ rajawarring ਦਾ ਨਾਮ ਵੀ ਹੈਗਾ, ਹੈ ਨਾ। ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦਾ ਨਾਮ ਵੀ, ਵੈਸੇ ਉਹ ਵਿਦੇਸ਼ ਦੌਰੇ ਤੇ ਨੇ, ਪਤਾ ਨਹੀਂ, ਮੰਨਿਆ ਜਾ ਰਿਹਾ ਸ਼ਾਇਦ ਚੋਣ ਤੱਕ ਨਾ ਹੀ ਪਰਤਣ। ਸਚਿਨ ਪਾਇਲਟ ਦਾ ਆਪਾਂ ਜ਼ਿਕਰ ਕੀਤਾ, ਹੈ ਨਾ। ਸੁਖਜਿੰਦਰ ਸਿੰਘ ਰੰਧਾਵਾ ਦਾ ਜ਼ਿਕਰ ਹੈਗਾ, ਜਿਹੜਾ ਨੇੜੇ ਵੀ ਨਹੀਂ ਜਾ ਰਿਹਾ ਜੇ ਲੁਧਿਆਣੇ ਦੇ, ਹੈ ਨਾ। ਚਰਨਜੀਤ ਚੰਨੀ ਦਾ ਹੈਗਾ, ਸਾਬਕਾ ਸੀ ਐਮ ਦਾ, ਤੇ ਇਸੇ ਤਰ੍ਹਾਂ ਮਨੀਸ਼ ਤਿਵਾੜੀ ਦਾ ਨਾਮ ਹੈਗਾ, ਹੈ rajawarring ਤਾਂ ਆਪਾਂ ਗੱਲ, ਰਾਜ ਬੱਬਰ ਦਾ ਨਾਮ ਹੈਗਾ, ਹੈ ਫਿਰ ਮੁਹੰਮਦ ਸਦੀਕ ਦਾ ਹੈਗਾ, ਕਨਈਆ ਕੁਮਾਰ ਹੈਗਾ, ਪਤਾ ਨਹੀਂ ਹੁਣ ਆਉਣਾ ਕਿ ਨਹੀਂ ਆਉਣਾ, ਜੇ ਆਉਂਦਾ ਤਾਂ ਲੁਧਿਆਣੇ 'ਚ ਚੰਗਾ ਇਕੱਠ ਕਰ ਸਕਦਾ ਉਹ ਹੈ। ਇਸ ਤੋਂ ਇਲਾਵਾ ਹਿਮਾਚਲ ਦੇ ਸੀ ਐਮ ਤੇ ਡਿਪਟੀ ਸੀ ਐਮ ਦਾ ਜ਼ਿਕਰ ਹੈਗਾ ਇਹਦੇ ਵਿੱਚ। ਇਸੇ ਤਰ੍ਹਾਂ ਮਤਲਬ ਕਿ ਅਰੁਣਾ ਚੌਧਰੀ ਦਾ ਜ਼ਿਕਰ ਹੈਗਾ, ਪ੍ਰਗਟ ਸਿੰਘ ਦਾ ਨਾਂ ਹੈਗਾ, ਹੈ ਨਾ, ਗੁਰਜੀਤ ਔਜਲੇ ਦਾ ਨਾਂ ਹੈਗਾ, ਹੈ ਫਿਰ ਕੋਹਲੀ ਦਾ ਨਾਮ ਹੈਗਾ, ਹੈ ਨਾ ਜੀ। ਇਸੇ ਤਰ੍ਹਾਂ ਕੁਲਜੀਤ ਸਿੰਘ ਨਾਗਰੇ ਦਾ ਨਾਮ ਹੈਗਾ, ਸੁਖਪਾਲ ਖਹਿਰਾ ਦਾ ਨਾਮ ਹੈਗਾ, ਅਲਕਾ ਲਾਂਬਾ ਦਾ ਨਾਮ ਹੈਗਾ ਤੇ ਹੋਰ ਕਿੰਨੇ ਹੀ ਨਾਂ ਹੈਗੇ ਨੇ। ਪਰ ਜੇ ਨਹੀਂ ਹੈ ਤਾਂ ਪ੍ਰਗਟ ਸਿੰਘ ਦਾ ਨਾਂ ਨਹੀਂ ਹੈ। ਹਾਂ, ਮਾਫ ਕਰਨਾ, ਇਹਦੇ ਵਿੱਚ ਪ੍ਰਗਟ ਸਿੰਘ ਦਾ ਨਾਂ ਤਾਂ ਹੈਗਾ, ਨਹੀਂ ਹੈ ਤਾਂ ਨਵਜੋਤ ਸਿੱਧੂ ਦਾ ਨਾਂ ਨਹੀਂ ਹੈ। ਹੁਣ ਨਵਜੋਤ ਸਿੱਧੂ ਦਾ ਨਾਮ ਇਹਦੇ ਵਿੱਚ ਸ਼ਾਮਲ ਨਾ ਕਰਨਾ, ਇਹਦਾ ਮਤਲਬ ਕੀ ਮੰਨ ਲਿਆ ਜਾਵੇ ਕਿ congress ਨੇ ਪੱਕਿਆਂ ਤੌਰ ਤੇ ਨਵਜੋਤ ਸਿੱਧੂ ਤੋਂ ਕਿਨਾਰਾ ਕਰ ਲਿਆ? ਜਿਹੜੇ ਹੁਣ ਤੱਕ ਭੈਣ ਭਰਾ ਦੀ ਜੋੜੀ, ਖਾਸ ਕਰ ਪ੍ਰਿਯੰਕਾ ਤੇ ਉਸ ਤੋਂ ਬਾਅਦ rahulgandhi, Navjot Sidhu ਦਾ ਬਚਾਅ ਵੀ ਕਰਦੇ ਆਏ, ਲੋਕ ਸਭਾ ਚੋਣਾਂ 'ਚ ਵੀ ਉਹਨੂੰ ਸਟਾਰ ਪ੍ਰਚਾਰਕ ਵਜੋਂ ਰੱਖਦੇ ਆਏ, ਪਰ ਤਾਂ ਵੀ ਉਹ ਨਹੀਂ ਆਏ, ਚਾਹੇ ਘਰੇਲੂ ਮਸਲਾ ਸੀ, ਚਾਹੇ ਉਹ ਆਪਣੇ ਕਿਸੇ ਉਹਦੇ ਵਿੱਚ ਉਲਝੇ ਨੇ ਜਾਂ ਉਹ ਇਸ ਰਾਜਨੀਤੀ ਤੋਂ ਦੂਰੀ ਕਰ ਗਏ ਨੇ। ਪਰ ਹੁਣ ਕੀ ਪੱਕਾ ਮੰਨ ਲਿਆ ਜਾਵੇ ਕਿ congress 'ਚ ਉਹਨਾਂ ਦੀ ਛੁੱਟੀ ਹੋ ਗਈ ਹੈ? ਜਾਂ ਫਿਰ ਕਿਉਂਕਿ ਉਹ ਕਦੇ-ਕਦੇ ਛਮਾਈ ਤਮਾਈ ਆ ਕੇ ਕੋਈ ਥੋੜ੍ਹੀ ਜਿਹੀ ਸੁਨੇਹਾ ਦਿੰਦੇ ਨੇ ਤੇ ਫਿਰ ਉਹ ਚੁੱਪ ਕਰ ਜਾਂਦੇ ਨੇ। ਸੋ ਇਹ congress ਦੀ ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਵੀ ਨਵਜੋਤ ਸਿੱਧੂ ਨੂੰ ਥਾਂ ਨਹੀਂ ਮਿਲੀ, ਪਰ ਲੁਧਿਆਣਾ ਦੇ ਵੋਟਰ ਕਿਸ ਉਮੀਦਵਾਰ ਨੂੰ ਥਾਂ ਦਿੰਦੇ ਨੇ, ਇਹ ਦੇਖਣ ਵਾਲੀ ਗੱਲ ਹੋਊਗੀ। ਚਲੋ, ਇੱਕ ਸਟਾਰ ਬੰਦਾ ਤਾਂ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਆਇਆ ਹੋਇਆ, ਸਰਕਾਰੀ ਸਵਾਗਤ ਹੋਇਆ ਉਹਨਾਂ ਦਾ, ਉਹਨਾਂ ਦੀ ਪਾਰਟੀ ਦੇ ਨਾਤੇ ਵੀ ਸਵਾਗਤ ਹੋਇਆ, ਤੇ ਜੇ ਨਹੀਂ ਹੋਇਆ ਸਵਾਗਤ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਸਵਾਗਤ ਨਹੀਂ ਹੋਇਆ। ਜਿਹੋ ਜਿਹਾ ਸਵਾਗਤ ਜਥੇਬੰਦੀਆਂ ਨੂੰ ਕਰਨਾ ਚਾਹੀਦਾ ਸੀ, ਉਹ ਸਵਾਗਤ ਹੀ ਸਵਾਗਤ ਕਰਨ ਵੀ ਜਥੇਬੰਦੀਆਂ ਨਹੀਂ ਪਹੁੰਚੀਆਂ। ਮੈਂ ਗੱਲ ਕਰ ਰਿਹਾ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦੀ।
ਸ਼ਿਵਰਾਜ ਚੌਹਾਨ ਦੇ ਨਾਲ ਬੈਠਕ ਸੀ ਕਿਸਾਨ ਜਥੇਬੰਦੀਆਂ ਦੀ, ਨਹੀਂ ਤਾਂ ਸ਼ਾਮ ਨੂੰ, ਦੇਰ ਸ਼ਾਮ ਨੂੰ ਹੁੰਦੀ ਸੀ, ਉਦਣ ਦਿਨ ਦੁਪਹਿਰੇ ਕੀਤੀ ਤੇ ਉਹ ਕਾਰਵਾਈ ਕੀਤੀ, ਚੱਕਤਾ ਜੀ ਅੰਦੋਲਨ। ਕਹੀ ਜਾਓ ਕਿ ਪੰਜਾਬ ਸਰਕਾਰ ਨੇ ਕੀਤਾ, ਕੁਛ ਕੀਤਾ, ਸਮਝਣ ਵਾਲੇ ਸਭ ਸਮਝਦੇ ਕਿ ਕੇਂਦਰ ਦੇ ਇਸ਼ਾਰੇ ਤੋਂ ਬਿਨਾਂ ਕੁਝ ਨਹੀਂ ਹੋਇਆ। ਤੇ ਹੁਣ ਕੇਂਦਰੀ ਖੇਤੀਬਾੜੀ ਮੰਤਰੀ ਪੰਜਾਬ ਆਵੇ, ਆ ਲਓ ਜੀ ਸੱਥ ਦੇ ਵਿੱਚ ਕਿਸਾਨਾਂ ਨਾਲ ਮੀਟਿੰਗ ਹੈ ਜੀ, ਆ ਇੱਕ ਵੱਡਾ ਸਰਕਾਰੀ ਸਮਾਗਮ ਹੈ ਜੀ, ਆ ਯੋਜਨਾਵਾਂ ਤੋਂ ਜਾਣੂ ਕਰਾਉਣ ਦਾ ਜੀ, ਹੈਂ ਆਹ ਖੇਤਾਂ 'ਚ ਚਲੇ ਗਏ ਜੀ, ਆਹ ਟਰੈਕਟਰ ਚਲਾ ਰਹੇ ਨੇ ਜੀ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਪੰਜਾਬ 'ਚ ਰਾਜਪੁਰੇ ਪਟਿਆਲਾ ਖੇਤਰ 'ਚ ਲਗਾਤਾਰ ਇੱਕੋ ਦਿਨ 'ਚ ਛੇ ਸੱਤ ਪ੍ਰੋਗਰਾਮ। ਤੇ ਰੜਕੀਆਂ ਨਹੀਂ ਜਥੇਬੰਦੀਆਂ ਦੀਆਂ, ਕਿਸਾਨ ਜਥੇਬੰਦੀਆਂ ਦਾ ਰੋਸਾ ਉਹ ਪ੍ਰਗਟਾਵਾ ਨਜ਼ਰ ਨਹੀਂ ਆਇਆ ਕਿ ਵੀ ਤੁਸੀਂ ਤਾਂ ਨਾ ਮਸਲਿਆਂ ਦੇ ਹੱਲ ਕਰਦੇ ਹੋ, ਚਾਰ ਚਾਰ ਮਹੀਨੇ ਮੀਟਿੰਗਾਂ ਨਹੀਂ ਦਿੰਦੇ ਹੈਂ, ਤੇ ਤੁਸੀਂ ਕਹਿੰਦੇ ਹੋ ਜੀ ਕਿਸਾਨ ਬਹੁਤ, ਕਿਸਾਨਾਂ ਲਈ ਬਹੁਤ ਕੁਛ ਕਰ ਰਹੀ ਹੈ ਸਰਕਾਰ। ਉਹਨਾਂ ਕੋਲ ਐਮ ਐਸ ਪੀ ਲਈ ਜਾਣਾ ਸੀ ਤੁਸੀਂ, ਕਰਜ਼ਿਆਂ ਲਈ ਜਾਣਾ ਸੀ ਤੁਸੀਂ, ਤੁਸੀਂ ਉਹਨਾਂ ਦੇ ਨਾਲ ਦਿੱਲੀ 'ਚ ਕੀਤੇ ਹੋਏ ਵਾਅਦਿਆਂ ਲਈ ਜਾਣਾ ਸੀ, ਆ ਸ਼ੰਭੂ ਖਨੌਰੀ ਚੱਲੇ ਅੰਦੋਲਨ ਦੇ ਹਵਾਲੇ ਨਾਲ ਜੋ ਕੁਛ ਇੱਥੇ ਹੋਇਆ ਬੈਠਕਾਂ ਦੇ ਵਿੱਚ, ਹਰ ਵਾਰ ਨਵੇਂ ਸਿਰੇ ਤੋਂ ਗੱਲ, ਤੇ ਜਥੇਬੰਦੀਆਂ ਨੇ ਸਾਰਾ ਕੁਝ ਦੱਸਿਆ ਹੋਇਆ। ਇਹ ਕਹਿ ਕੇ ਕਿ ਪੰਜਾਬ ਕੀ ਜ਼ਮੀਨ ਬਹੁਤ ਉਪਜਾਊ ਹੈ, ਹੈਂ ਮੈਂ ਪੰਜਾਬ ਦੇ ਕਿਸਾਨਾਂ ਨੂੰ ਕੇਂਦਰ ਦੀਆਂ ਯੋਜਨਾਵਾਂ ਦੱਸਣ ਆਇਆ, ਇਹ ਕਹਿ ਕੇ ਕਿ ਹਾਂ ਲਓ ਜੀ ਮੈਂ ਟਰੈਕਟਰ ਚਲਾਤਾ, ਵੀਡੀਓ ਬਣ ਗਈ, ਰੀਲ ਬਣ ਗਈ। ਸਾਡੇ ਖੇਤੀਬਾੜੀ ਮੰਤਰੀ ਵੀ ਨਾਲ ਸੀ, ਠੀਕ ਹੈ, ਪ੍ਰੋਟੋਕੋਲ ਹੈ ਵੀ ਕੇਂਦਰੀ ਮੰਤਰੀ ਆਇਆ ਸਰਕਾਰੀ ਫੰਕਸ਼ਨ ਹੈ ਤੇ ਨਾਲ ਰਹਿਣਾ, ਪਰ ਸਵਾਲ ਤਾਂ ਇਹ ਆ ਕਿ ਇਸ ਸਾਰੇ ਪ੍ਰਕਿਰਿਆ ਦੇ ਦਰਮਿਆਨ ਜਥੇਬੰਦੀਆਂ ਦਾ ਦ੍ਰਿਸ਼ ਤੋਂ ਪਰੇ ਰਹਿਣਾ, ਦ੍ਰਿਸ਼ ਤੋਂ ਬਚ ਕੇ ਰਹਿਣਾ, ਇਹ ਸੀਨ 'ਚ ਨਾ ਆਉਣਾ, ਠੀਕ ਹੈ, ਬਿਆਨਬਾਜ਼ੀ ਰਾਹੀਂ ਕੁਝ ਆਗੂਆਂ ਦੇ ਬਿਆਨ ਆਏ ਨੇ, ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ, ਸਵਾਲ ਪੁੱਛੇ ਨੇ ਜਾਂ ਕਿਹਾ ਕੁਝ ਕੇਂਦਰੀ ਨੀਤੀਆਂ ਬਾਰੇ, ਪਰ ਜਿਹੀ ਜੀ ਸ਼ਿਵਰਾਜ ਚੌਹਾਨ ਨੂੰ ਉਮੀਦ ਸੀ ਕਿ ਲੈ ਵੀ ਪੰਜਾਬ ਚੱਲਿਆਂ ਦਾ ਵਿਰੋਧ ਹੋਊਗਾ, ਉਹ ਕਿਤੇ ਨਹੀਂ ਹੋਇਆ। ਕੀ ਇਹ ਅਚਨਚੇਤ ਦੌਰਾ ਹੈ? ਕੀ ਜਾਣਕਾਰੀ ਨਹੀਂ ਸੀ, ਜਥੇਬੰਦੀਆਂ ਤੋਂ ਲੁਕੋ ਕੇ ਰੱਖਿਆ ਗਿਆ ਇਸ ਲਈ? ਪਰ ਅੱਜ ਦਿਨ ਭਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ ਪ੍ਰੋਗਰਾਮ ਚੱਲੇ, ਕਿਤੇ ਇੱਕਾ ਦੁੱਕਾ ਥਾਵਾਂ ਤੇ ਕੁਛ ਜਿਹਾ ਹੁੰਦਾ, ਉਹ ਜਿਹਾ ਨਜ਼ਰ ਨਹੀਂ ਆਇਆ। ਇਹਦੇ ਪਿੱਛੇ ਕੀ ਹੈ? ਕੀ ਇਹਦੇ ਪਿੱਛੇ ਵੀ ਕੋਈ ਸਿਆਸਤ ਹੈ? ਸਵਾਲ ਤਾਂ ਇਹ ਵੀ ਖੜਾ ਜਨਾਬ। ਚਲੋ ਜੀ, ਆਖਰ ਜਨਗਣਨਾ ਦੀ ਵਾਰੀ ਆਈ ਗਈ, ਮਰਦਮਸ਼ੁਮਾਰੀ ਦੀ ਵਾਰੀ ਆਈ ਗਈ। ਦੇਸ਼ 'ਚ ਇੱਕ ਮਾਰਚ ਵੀਹ ਸੌ ਸਤਾਈ ਤੋਂ ਪਹਿਲੀ ਵਾਰ ਕਹਿੰਦੇ ਜਾਤੀ ਜਨਗਣਨਾ ਸ਼ੁਰੂ ਹੋ ਗਈ। ਵੀਹ ਸੌ ਸਤਾਈ 'ਚ ਹੋਣੀ ਹੈ, ਪਰ ਇਹਦੀ ਇੱਕ ਤਰ੍ਹਾਂ ਨਾਲ ਤਰੀਕ ਸਾਹਮਣੇ ਆ ਗਈ ਹੈ, ਰੂਪਰੇਖਾ ਸਾਹਮਣੇ ਆ ਗਈ ਹੈ। ਕੇਂਦਰ ਵੱਲੋਂ ਬਕਾਇਦਾ ਤੌਰ ਤੇ ਕਹਿ ਦਿੱਤਾ ਗਿਆ ਕਿ ਹਾਂ, ਅਸੀਂ ਜਨਗਣਨਾ ਦੇ ਨਾਲ ਹੀ ਜਾਤੀ ਜਨਗਣਨਾ ਕਰਾਵਾਂਗੇ। ਵੀਹ ਸੌ ਇੱਕੀ ਦੇ ਵਿੱਚ ਜਨਗਣਨਾ ਹੋਣੀ ਸੀ, ਪਰ ਕਰੋਨਾ ਕਾਲ ਕਰਕੇ ਉਹ ਅਜਿਹੀ ਟਲੀ ਕਿ ਇਹਨੂੰ ਇੰਨੀ ਅੱਗੇ ਲਿਜਾਇਆ ਗਿਆ ਕਿ ਹੁਣ ਵੀਹ ਸੌ ਸਤਾਈ 'ਚ ਹੋਣ ਜਾ ਰਹੀ ਹੈ। ਹਾਂ, ਚਾਰ ਪਹਾੜੀ ਸੂਬੇ ਨੇ ਜਿਹੜੇ ਉੱਤਰਾਖੰਡ, ਹਿਮਾਚਲ ਪ੍ਰਦੇਸ਼, ਲਦਾਖ ਤੇ ਜੰਮੂ ਕਸ਼ਮੀਰ, ਇਹਨਾਂ 'ਚ ਅਗਲੇ ਸਾਲ ਅਕਤੂਬਰ ਤੋਂ ਇਹ ਪ੍ਰਕਿਰਿਆ ਸ਼ੁਰੂ ਹੋ ਜਾਊਗੀ। ਮਤਲਬ ਵੀਹ ਸੌ ਛੱਬੀ ਦੇ ਅਕਤੂਬਰ 'ਚੋਂ ਇੱਥੋਂ ਪ੍ਰਕਿਰਿਆ ਸ਼ੁਰੂ ਹੋ ਗਈ। ਉਹ ਤੋਂ ਬਾਅਦ ਫਿਰ ਇੱਕ ਮਾਰਚ ਵੀਹ ਸੌ ਸਤਾਈ ਤੋਂ ਪੂਰੇ ਮੁਲਕ ਦੇ ਵਿੱਚ ਬਾਕੀ ਸਾਰੇ ਥਾਵਾਂ ਦੇ ਉੱਤੇ ਜਨਗਣਨਾ ਤੇ ਉਹਦੇ ਨਾਲ ਜਾਤੀ ਜਨਗਣਨਾ। ਕੇਂਦਰ ਸਰਕਾਰ ਨੇ ਜਨਗਣਨਾ ਕਰਾਉਣ ਦੇ ਨਾਲ ਨਾਲ ਜਾਤੀ ਜਨਗਣਨਾ ਕਰਾਉਣ ਦਾ ਵੀ ਫੈਸਲਾ ਕੀਤਾ ਤੇ ਇਹਦੇ ਲਈ ਕਹਿੰਦੇ ਕਿ ਜਨਗਣਨਾ ਵੀਹ ਸੌ ਸਤਾਈ 'ਚ ਦੋ ਪੜਾਵਾਂ 'ਚ ਕਰਨੀ ਹੈ। ਪਹਿਲਾ ਪੜਾਅ ਚਾਰ ਪਹਾੜੀ ਸੂਬਿਆਂ ਦਾ, ਜਿਹਦੇ ਵਿੱਚ ਆਪਾਂ ਗੱਲ ਕਰਕੇ ਹਟੇ ਹਿਮਾਚਲ ਪ੍ਰਦੇਸ਼ ਦੀ, ਉੱਤਰਾਖੰਡ ਦੀ, ਲਦਾਖ ਦੀ ਤੇ ਜੰਮੂ ਕਸ਼ਮੀਰ ਦੀ। ਇਹਨਾਂ 'ਚ ਅਕਤੂਬਰ ਵੀਹ ਸੌ ਛੱਬੀ ਤੋਂ ਇਹ ਪੜਾਅ ਸ਼ੁਰੂ ਹੋਣਗੇ ਤੇ ਫਿਰ ਦੂਸਰਾ ਪੜਾਅ ਇੱਕ ਮਾਰਚ ਵੀਹ ਸੌ ਸਤਾਈ ਤੋਂ ਸ਼ੁਰੂ ਹੋਏਗਾ, ਜਦੋਂ ਪੂਰੇ ਮੁਲਕ ਦੇ ਵਿੱਚ ਜਨਗਣਨਾ ਦੇ ਨਾਲ ਜਾਤੀ ਜਨਗਣਨਾ ਵੀ ਹੋਏਗੀ। ਇਹਦੇ ਲਈ ਬਕਾਇਦਾ ਤੌਰ ਤੇ ਕਹਿੰਦੇ ਆਉਂਦੇ ਦਿਨਾਂ 'ਚ ਨੋਟੀਫਿਕੇਸ਼ਨ ਹੋ ਜਾਣਾ ਤੇ ਪੂਰੀ ਪ੍ਰਕਿਰਿਆ ਤਿੰਨ ਸਾਲ 'ਚ ਪੂਰੀ ਹੋਣ ਦੀ ਉਮੀਦ ਹੈ। ਇਸ ਪੂਰੇ ਕਾਰਜ ਨੂੰ ਤਿੰਨ ਸਾਲ ਲੱਗ ਜਾਣਗੇ, ਮਤਲਬ ਲਗਭਗ ਤੀਹ ਦੇ ਨੇੜੇ ਤੇੜੇ ਜਾ ਕੇ ਇਹ ਮੁਕੰਮਲ ਹੋਣ ਦੀ ਉਮੀਦ ਹੈ। ਤੇ ਇਸ ਤਰ੍ਹਾਂ ਕਹਿੰਦੇ ਕਿ ਇਹਦੇ ਨਾਲ ਜਿਹੜੇ ਅੰਕੜੇ ਸਾਹਮਣੇ ਆਉਣਗੇ ਉਹਦੇ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ, ਵਰਗ ਦੇ ਆਧਾਰ ਤੇ ਉਹ ਅੰਕੜੇ ਇਕੱਤਰ ਕਰਕੇ ਫਿਰ ਉਹਦੇ ਸਿਰੇ ਇਹਦਾ ਕਾਰਨ ਵੀ ਹੁੰਦਾ ਕਿ ਉਹਦੇ ਹਿਸਾਬ ਨਾਲ ਫਿਰ ਯੋਜਨਾਵਾਂ ਬਣ ਸਕਣ। ਖਿੱਤਾ ਆਧਾਰਿਤ, ਸੂਬਾ ਆਧਾਰਿਤ, ਜਾਤ ਆਧਾਰਿਤ, ਧਰਮ ਆਧਾਰਿਤ, ਉਸ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਕਹਿੰਦੇ ਕਿ ਸਾਰਾ ਕੁਛ ਵਰਗ ਵੰਡ ਕਰਕੇ ਫਿਰ ਉਹਦੇ ਤੇ। ਹੁਣ ਇਸ ਪਹਿਲੂ ਤੇ ਕਹਿੰਦੇ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਮੌਕਾ, ਪਹਿਲਾ ਮੌਕਾ ਹੈ ਜਦੋਂ ਜਾਤੀ ਜਨਗਣਨਾ ਹੋ ਰਹੀ ਹੈ। ਉੱਨੀ ਸੌ ਇਕੱਤੀ ਦੇ ਵਿੱਚ, ਮਤਲਬ ਆਜ਼ਾਦੀ ਤੋਂ ਪਹਿਲਾਂ ਉੱਨੀ ਸੌ ਇਕੱਤੀ ਦੇ ਵਿੱਚ ਕਹਿੰਦੇ ਇੱਕ ਵਾਰ ਜਾਤੀ ਜਨਗਣਨਾ ਹੋਈ ਸੀ। ਹਾਲਾਂਕਿ ਤਦ ਵੀ ਸਿਰਫ ਹਿੰਦੂ ਜਾਤੀਆਂ ਨੂੰ ਲੈ ਕੇ ਹੀ ਜਨਗਣਨਾ ਹੋਈ ਸੀ। ਇਸ ਵਾਰ ਹਰ ਤਰ੍ਹਾਂ ਦੀ ਜਾਤ ਦਾ ਵੱਖੋ ਵੱਖ ਅੰਕੜਾ ਇਕੱਠਾ ਕੀਤਾ ਜਾਣਾ। ਸੋ ਇਹ ਵੱਡਾ ਕਾਰਜ ਹੋਏਗਾ, ਕਿਉਂਕਿ ਜਾਤਾਂ ਅੰਦਰ ਜਾਤ, ਸਬ ਜਾਤ ਇੰਨੀਆਂ ਨੇ, ਵਰਗਾਂ ਅੰਦਰ ਵਰਗ ਇੰਨੇ ਨੇ ਨਾ, ਉਹਦੇ ਲਈ ਪੂਰੇ ਉਸ ਤਰ੍ਹਾਂ ਦੇ ਕਾਲਮਾਂ ਦੇ ਵਿੱਚ ਉਹਦੀ ਜਾਣਕਾਰੀ ਦਰੁਸਤ ਇਕੱਤਰ ਕਰਨਾ ਇਹ ਬੜੀ ਜ਼ਿੰਮੇਵਾਰੀ ਵਾਲਾ ਕੰਮ ਹੈ। ਸੋ ਦੋ ਹਜ਼ਾਰ ਗਿਆਰਾਂ 'ਚ ਦੋ ਪੜਾਵਾਂ 'ਚ ਜਨਗਣਨਾ ਹੋਈ ਸੀ, ਫਿਰ ਵੀਹ ਸੌ ਇੱਕੀ ਦੇ ਵਿੱਚ ਕਰੋਨਾ ਕਰਕੇ ਨਹੀਂ ਹੋ ਸਕੀ। ਸੋ ਹੁਣ ਇਹ ਵੀਹ ਸੌ ਸਤਾਈ 'ਚ ਹੋਣੀ ਹੈ, ਪਰ ਛੱਬੀ ਤੋਂ ਹੀ ਇਹਦਾ ਪੜਾਅ ਇੱਕ ਤਰ੍ਹਾਂ ਨਾਲ ਸ਼ੁਰੂ ਹੋ ਜਾਣਾ। ਬੇਸ਼ੱਕ ਮਾਰਚ ਵੀਹ ਸੌ ਸਤਾਈ ਦਾ ਇਹਦਾ ਮਤਲਬ ਕਿਹਾ ਗਿਆ, ਤਰੀਕ ਐਲਾਨੀ ਗਈ ਹੈ, ਪਰ ਚਾਰ ਸੂਬਿਆਂ ਦੇ ਨਾਲ ਇਹਨੂੰ ਪੜਾਅ ਨੂੰ ਤੁਸੀਂ ਵੀਹ ਸੌ ਛੱਬੀ ਦੇ ਅਕਤੂਬਰ ਤੋਂ ਹੀ ਸ਼ੁਰੂ ਮੰਨ ਸਕਦੇ ਹੋ। ਵਿਰੋਧੀ ਧਿਰ ਇਹਨੂੰ ਆਪਣੀ ਪਿੱਠ ਥਾਪਣ ਵਜੋਂ ਵੀ ਦੇਖ ਰਹੀ ਹੈ ਕਿ ਅਸੀਂ ਇਹ ਕਾਰਜ ਕਰਾਉਣ 'ਚ ਸਫਲ ਹੋਏ ਹਾਂ, ਕਿਉਂਕਿ ਨਹੀਂ ਤਾਂ ਜੀ ਇਹ ਕਰਕੇ ਰਾਜੀ ਨਹੀਂ ਸੀ। ਚਲੋ, ਉੱਧਰ ਟਰੰਪ ਕਹਿੰਦੇ ਬਹੁਤ ਕੁਛ ਕਰੀ ਜਾਂਦਾ ਜੀ, ਕੋਈ ਨਾ ਕੋਈ ਪੰਗਾ ਛੇੜ ਕੇ ਰੱਖਣਾ। ਹੁਣ ਕਹਿੰਦੇ ਟਰੰਪ ਨੇ ਫੈਸਲਾ ਕਰ ਲਿਆ ਕਿ ਬਾਰਾਂ ਮੁਲਕਾਂ ਤੇ ਪੱਕੀ ਪਾਬੰਦੀ ਲਾ ਤੋ ਅਮਰੀਕਾ 'ਚ ਵੜਨ ਨਹੀਂ ਦੇਣੇ।
ਸੱਤ ਕੁ ਮੁਲਕ ਅਜਿਹੇ ਵੀ ਨੇ ਜਿਨ੍ਹਾਂ ਤੇ ਸੀਮਤ ਪਾਬੰਦੀ ਲਾਈ ਹੈ ਕਿ ਉਹਨਾਂ ਦੇ ਚੁਣਿੰਦਾ ਹੀ ਵੀਜ਼ੇ ਮਿਲਣਗੇ, ਹਰ ਤਰ੍ਹਾਂ ਦਾ ਵੀਜ਼ਾ ਨਹੀਂ। ਔਰ ਇਹ ਪਹਿਲਾ ਮੌਕਾ ਨਹੀਂ ਗਾ। ਜਦੋਂ ਪਿਛਲੀ ਵਾਰ ਮਤਲਬ ਕਿ ਟਰੰਪ ਨੂੰ ਮੌਕਾ ਮਿਲਿਆ ਸੀ, ਤਦ ਵੀ ਉਹਨਾਂ ਨੇ ਕੁਝ ਅਜਿਹੇ ਮੁਲਕਾਂ ਦੇ ਉੱਤੇ ਵੀਜ਼ੇ ਲਾਏ ਸੀਗੇ। ਤਦ ਵੀ ਮਤਲਬ ਇਹੀ ਪ੍ਰਕਿਰਿਆ ਨੂੰ ਦੁਬਾਰਾ ਦੁਹਰਾਇਆ ਉਹਨਾਂ ਨੇ ਇੱਕ ਤਰ੍ਹਾਂ ਨਾਲ। ਸੋ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਹਿੰਦੇ ਬਾਰਾਂ ਦੇਸ਼ਾਂ ਦੇ ਉੱਤੇ ਬਾਰਾਂ ਦੇਸ਼ਾਂ ਦੇ ਉੱਤੇ ਪੂਰੀ ਤਰ੍ਹਾਂ ਵੀਜ਼ਾ ਮਿਲਣ ਤੇ, ਉਹਨਾਂ ਨੂੰ ਆਉਣ ਤੇ, ਅਮਰੀਕਾ 'ਚ ਐਂਟਰੀ ਤੇ ਬੈਨ ਕਰ ਦਿੱਤਾ। ਤੇ ਨਾਲ ਹੀ ਸੱਤ ਕੁ ਹੋਰ ਮੁਲਕ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਸੀਮਤ ਪਾਬੰਦੀ ਲਾਈ ਹੈ। ਤੇ ਕਹਿੰਦੇ ਜੀ ਇਹਨੂੰ ਸੁਰੱਖਿਆ, ਅਮਰੀਕਾ ਦੀ ਸੁਰੱਖਿਆ, ਅਮਰੀਕਾ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ, ਉਹਦੇ ਆਧਾਰ ਤੇ ਕੀਤਾ। ਤੇ ਨੌਂ ਜੂਨ ਤੋਂ ਇਹ ਰੋਕ, ਇਹ ਬੈਨ ਕਹਿੰਦੇ ਲਾਗੂ ਹੋ ਜਾਣਾ। ਤੇ ਇਸ ਲਈ ਕਹਿੰਦੇ ਕਿ ਇਹਦੇ ਉੱਤੇ ਹੁਣ ਕੰਮ ਸ਼ੁਰੂ ਹੋ ਗਿਆ, ਇਹ ਸਖਤੀ ਨਾਲ ਲਾਗੂ ਹੋਊਗਾ। ਅਮਰੀਕੀ ਵਿਦੇਸ਼ ਵਿਭਾਗ ਦੇ ਮੁਤਾਬਕ ਪੂਰਨ ਬੈਨ ਦਾ ਮਤਲਬ, ਪੂਰੀ ਰੋਕ ਦਾ ਮਤਲਬ ਇਹ ਹੈ ਕਿ ਇਹ ਬਾਰਾਂ ਮੁਲਕ ਜਿਨ੍ਹਾਂ 'ਚ ਹੈ ਇੰਟੀਰੀਆ ਵਰਗਾ ਮੁਲਕ ਹੈ, ਸੁਡਾਨ ਵਰਗਾ ਮੁਲਕ ਹੈ, ਲੀਬੀਆ ਹੈ, ਚਾਂਡ ਹੈ, ਹੈ ਨਾ, ਇਕੁਆਟੋਰੀਅਲ ਗਿਨੀ ਹੈ, ਹੈ ਮਿਆਂਮਾਰ ਹੈ, ਹੈ ਫਿਰ ਇਸੇ ਤਰ੍ਹਾਂ ਸੋਮਾਲੀਆ ਹੈ, ਯਮਨ ਹੈ, ਈਰਾਨ ਹੈ, ਅਫਗਾਨਿਸਤਾਨ ਹੈ, ਹੈ ਨਾ ਜੀ, ਫਿਰ ਇਹਦੇ ਵਿੱਚ ਹੈਤੀ ਹੈ, ਹੈ ਕਾਂਗੋ ਹੈ। ਇਹ ਬਾਰਾਂ ਮੁਲਕ ਨੇ ਜੇ ਜਿਨ੍ਹਾਂ ਤੇ ਪੂਰਨ ਪਾਬੰਦੀ ਲੱਗੇ। ਤਾਂ ਪੂਰਨ ਬੈਨ ਦਾ ਮਤਲਬ ਹੈ ਕਹਿੰਦੇ ਜੀ ਟੂਰਿਸਟ ਵੀਜ਼ਾ ਵੀ ਬੰਦ, ਸਟੂਡੈਂਟ ਵੀਜ਼ਾ ਵੀ ਬੰਦ, ਵਰਕ ਵੀਜ਼ਾ ਵੀ ਬੰਦ, ਇਮੀਗ੍ਰੇਟ ਵੀਜ਼ਾ ਵੀ ਬੰਦ, ਜੋ ਮਰਜ਼ੀ ਹੋਵੇ ਸਾਰਾ ਕੁਝ ਬੰਦ ਹੈ, ਪੂਰਨ ਪਾਬੰਦੀ ਹੈ। ਤੇ ਸੱਤ ਕੁ ਮੁਲਕ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਸੀਮਤ ਰੋਕ ਲਾਈ ਹੈ ਜੀ, ਕਹਿੰਦੇ ਯਾਨੀ ਕਿ ਉਹਨਾਂ ਨੂੰ ਇਮੀਗ੍ਰੇਟ ਵੀਜ਼ਾ ਨਹੀਂ ਮਿਲੂਗਾ ਪਰ ਟੂਰਿਸਟ ਵੀਜ਼ਾ ਮਿਲ ਸਕਦਾ। ਸਟੂਡੈਂਟਾਂ ਨੂੰ ਵਿਸ਼ੇਸ਼ ਤੌਰ ਤੇ ਪਰਮਿਸ਼ਨ ਲੈਣੀ ਪਊਗੀ, ਪਰ ਉਹ ਵਰਕ ਵੀਜ਼ਾ ਨਹੀਂ ਲੈ ਸਕਦੇ, ਉਹਦੇ ਉੱਪਰ ਰੋਕ ਰੋਕ ਰਹੂਗੀ। ਸੋ ਇਹਨਾਂ ਸੱਤ ਮੁਲਕਾਂ ਦੇ ਵਿੱਚ ਕਿਊਬਾ ਹੈਗਾ, ਹੈ ਨਾ, ਵੈਨੇਜ਼ੁਏਲਾ ਹੈਗਾ, ਹੈ ਫਿਰ ਸਿਆਰਾ ਲਿਓਨ ਹੈਗਾ, ਟਾਗੋ ਹੈਗਾ, ਹੈ ਨਾ, ਲਾਓਸ ਹੈਗਾ, ਹੈ ਨਾ ਜੀ, ਫਿਰ ਇਸੇ ਤਰ੍ਹਾਂ ਤੁਰਕਮੇਨਿਸਤਾਨ ਹੈਗਾ ਤੇ ਇੱਕ ਦੋ ਮੁਲਕ ਹੋਰ, ਇਸ ਤਰ੍ਹਾਂ ਸੱਤ ਮੁਲਕ ਇਹ ਨੇ ਜੀ। ਸੋ ਇਸ ਤੋਂ ਪਹਿਲਾਂ ਵੀ ਕਹਿੰਦੇ ਕਿ ਪਿਛਲੀ ਵਾਰ ਵੀ ਜਦੋਂ ਟਰੰਪ ਦਾ ਪਿਛਲਾ ਕਾਰਜਕਾਲ ਸੀਗਾ ਵੀਹ ਸੌ ਸਤਾਰਾਂ 'ਚ, ਤਦ ਵੀ ਇੱਕ ਤਰ੍ਹਾਂ ਦਾ ਟਰੈਵਲ ਬੈਨ ਇਹਨਾਂ ਨੇ ਕੁਝ ਮੁਲਕਾਂ ਤੇ ਲਾਇਆ ਸੀ, ਜਿਸ ਨੂੰ ਮੁਸਲਿਮ ਬੈਨ ਕਹਿ ਕੇ ਵੀ ਪ੍ਰਚਾਰਿਆ ਗਿਆ ਸੀ ਕਿ ਕਿਉਂਕਿ ਜ਼ਿਆਦਾਤਰ ਮੁਲਕ ਇਸਲਾਮਿਕ ਮੁਲਕ ਸੀਗੇ ਜਿਨ੍ਹਾਂ ਤੇ ਬੈਨ ਲੱਗਿਆ ਸੀ। ਸੋ ਉਸ ਤਰ੍ਹਾਂ ਹੀ ਹੁਣ ਫੇਰ ਇਹਨਾਂ ਨੇ ਇਹ ਮੁਲਕ ਚੁਣੇ ਨੇ ਜਿਨ੍ਹਾਂ ਤੇ ਬੈਨ ਆ। ਪਿਛਲੀ ਵਾਰ ਮੈਂ ਦੋ ਹਜ਼ਾਰ ਸਤਾਰਾਂ ਦੇ ਦੇਖ ਰਿਹਾ ਸੀ, ਜਨਵਰੀ ਦੋ ਹਜ਼ਾਰ ਸਤਾਰਾਂ 'ਚ ਜਿਹੜੇ ਮੁਲਕਾਂ ਤੇ ਪੂਰਨ ਤੌਰ ਤੇ ਪਾਬੰਦੀ ਲਾਈ ਗਈ ਸੀ, ਉਹਨਾਂ ਸੱਤ ਮੁਲਕਾਂ 'ਚ ਵੀ ਈਰਾਨ ਸੀਗਾ, ਇਰਾਕ ਸੀਗਾ, ਲੀਬੀਆ ਸੀਗਾ, ਸੋਮਾਲੀਆ ਸੀਗਾ, ਸੁਡਾਨ ਸੀ, ਸੀਰੀਆ, ਯਮਨ, ਇਹ ਮੁਲਕ ਸ਼ਾਮਲ ਸੀਗੇ।
ਤੇ ਫਿਰ ਬਾਅਦ ਚ ਕਹਿੰਦੇ ਹੌਲੀ ਹੌਲੀ ਬਦਲਾਅ ਵੀ ਕਰੀ ਗਏ। ਇਰਾਕ ਨੂੰ ਲਿਸਟ ਚੋਂ ਬਾਹਰ ਕਰ ਲਿਆ, ਫਿਰ ਸੁਡਾਨ ਨੂੰ ਹਟਾ ਕੇ ਉਹਦੀ ਜਗ੍ਹਾ ਤੇ ਚਾਡ ਨੂੰ ਕਰ ਲਿਆ, ਹੈ ਨਾ। ਫਿਰ ਨਾਰਥ ਕੋਰੀਆ ਤੇ ਵੈਨੇਜ਼ੁਏਲਾ ਵਰਗੇ ਗੈਰ ਮੁਸਲਿਮ ਮੁਲਕਾਂ ਨੂੰ ਵੀ ਸ਼ਾਮਲ ਕਰ ਲਿਆ ਤਾਂ ਕਿ ਧਾਰਮਿਕ ਭੇਦਭਾਵ ਦਾ ਸਵਾਲ ਨਾ ਖੜ੍ਹਾ ਹੋ ਜਾਵੇ। ਫਿਰ ਅੱਤਵਾਦ ਨੂੰ ਰੋਕਣ ਦੇ ਲਈ ਰੋਕਾਂ ਲਾਉਣ ਦਾ ਹਵਾਲਾ ਆ ਗਿਆ। ਸੋ ਅਜਿਹੇ ਮੌਕੇ ਦਿੱਤੇ ਜਾਂਦੇ ਰਹੇ। ਪਰ ਹੁਣ ਫਿਰ ਟਰੰਪ ਨੂੰ ਜਦੋਂ ਦੂਈ ਵਾਰੀ ਮੌਕਾ ਮਿਲਿਆ ਤਾਂ ਉਹਨੇ ਫਿਰ ਉਹੀ ਪਿਛਲੀ ਵਾਰ ਵਾਲਾ ਫਾਰਮੂਲਾ ਅਪਣਾਇਆ ਕਿ ਬਾਰਾਂ ਮੁਲਕਾਂ ਤੇ ਪੱਕੀ ਪਾਬੰਦੀ, ਸੱਤ ਮੁਲਕਾਂ ਤੇ ਸੀਮਤ ਪਾਬੰਦੀ, ਤੇ ਕਹਿੰਦੇ ਕਿ ਆਪਣੇ ਪ੍ਰਸ਼ਾਸਨ ਨੂੰ ਇੱਕ ਵਾਰ ਫਿਰ ਹਦਾਇਤ ਹੈ ਕਿ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਆਏ ਹੋਏ ਨੇ ਉਹਨਾਂ ਦੀ ਫੜਾਫੜੀ ਦੇ ਉੱਤੇ ਹੋਰ ਸਖਤੀ ਨਾਲ ਕੰਮ ਕਰੋ, ਉਹਨਾਂ ਨੂੰ ਜਿੰਨੀ ਛੇਤੀ ਇੱਥੋਂ ਤੋਰ ਸਕਦੇ ਹੋ ਤੋਰਨ ਦੀ ਪ੍ਰਕਿਰਿਆ ਤੇ ਕੰਮ ਕਰੋ। ਸੋ ਇਸ ਲਈ ਕਹਿੰਦੇ ਉਹ ਕੰਮ ਵੀ ਚੱਲ ਰਿਹਾ। ਬੇਸ਼ੱਕ ਉਵੇਂ ਹੁਣ ਜਹਾਜ਼ ਭਰ ਕੇ ਬੇੜੀਆਂ ਹੱਥਕੜੀਆਂ ਲਾ ਕੇ ਤਾਂ ਨਹੀਂ ਆ ਰਹੇ, ਪਰ ਅਜੇ ਵੀ ਕਹਿੰਦੇ ਅਮਰੀਕਾ ਦੇ ਵਿੱਚ ਇਹ ਪ੍ਰਕਿਰਿਆ ਜਾਰੀ ਹੈ, ਜਿਹਦੇ ਕਾਰਨ ਭਾਰਤੀਆਂ ਨੂੰ ਵੀ ਫਿਕਰ ਹੈ। ਔਰ ਆਹ ਕਾਰਵਾਈ ਤੋਂ ਬਾਅਦ ਬਾਰਾਂ ਤੇ ਸੱਤ ਉੱਨੀ ਮੁਲਕਾਂ ਦੇ ਉੱਤੇ, ਮਤਲਬ ਜਿਵੇਂ ਬਾਰਾਂ ਮੁਲਕਾਂ ਤਾਂ ਪਰਮਾਨੈਂਟ ਰੋਕ ਲਾਈ ਹੈ, ਉਹ ਤੋਂ ਬਾਅਦ ਤਾਂ ਫਿਕਰ ਹੋਰ ਵਧਿਆ ਭਾਰਤੀਆਂ ਦਾ, ਇਹਦੇ ਵਿੱਚ ਪੰਜਾਬੀਆਂ ਨੂੰ ਵੀ ਫਿਕਰ ਹੈ। ਸੋ ਇਸ ਲਈ ਇੱਕ ਪਾਸੇ ਵਿਦੇਸ਼ ਜਾਣ ਦੀ ਸਾਡੇ ਅੰਦਰ ਤਾਂਘ, ਦੂਏ ਪਾਸੇ ਅਮਰੀਕਾ ਵਰਗੇ ਮੁਲਕ ਵੱਲੋਂ ਇਹ ਸ਼ੁਰੂ ਹੋਈ ਰੋਕ, ਹੋਰ ਮੁਲਕਾਂ 'ਚ ਵੀ ਕੁਝ ਵੱਧ ਰਹੀਆਂ ਪਾਬੰਦੀਆਂ, ਕੈਨੇਡਾ 'ਚ ਬਦਲੇ ਹੋਏ ਹਾਲਾਤ, ਇਹ ਕਿੰਨਾ ਕੁਛ ਬਿਆਨ ਕਰਦੇ ਨੇ ਕਿ ਸਾਡੀ ਜਵਾਨੀ ਮੂਹਰੇ ਨਵੀਆਂ ਚੁਣੌਤੀਆਂ ਪੈਦਾ ਹੋ ਰਹੀਆਂ ਨੇ। ਇੱਧਰ ਸਰਕਾਰਾਂ ਰੁਜ਼ਗਾਰ ਨਹੀਂ ਦੇ ਪਾ ਰਹੀਆਂ, ਦੂਸਰੇ ਮੁਲਕਾਂ ਦੇ ਵਿੱਚ ਅਸੀਂ ਜਾਣ ਲਈ ਹੁਣ ਰੋਕਾਂ ਲੱਗ ਰਹੀਆਂ ਨੇ, ਤੇ ਸਾਨੂੰ ਇਹ ਸਾਰਿਆਂ ਦੇ ਉੱਤੇ ਵੀ ਮੰਥਨ ਕਰਕੇ ਤੁਰਨਾ ਪੈਣਾ ਕਿ ਅੱਗੇ ਆਉਣ ਵਾਲਾ ਸਮਾਂ ਹੋਰ ਮੁਸ਼ਕਲ ਭਰਿਆ ਹੋ ਸਕਦਾ ਹੈ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ।